ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮਾਣੇ ਟਾਵਰ ਮੋਰਚੇ ਦੇ ਉੱਤੇ ਭਾਈ ਗੁਰਜੀਤ ਸਿੰਘ ਖਾਲਸਾ ਨੇ ਆਪਣੇ ਸੰਬੋਧਨ ਦੇ ਵਿੱਚ ਇੱਕ ਆਹਵਾਨ ਕੀਤਾ ਸੀਗਾ, ਮੰਗ ਕੀਤੀ ਸੀ ਕਿ ਜੇ ਮੈਂ ਸ਼ਹੀਦ ਹੋ ਗਿਆ ਤੇ ਦੂਜਾ ਸਿੰਘ ਤਿਆਰ ਰਹੋ ਭਾਈ। ਸੋ ਇਹ ਸਾਡੇ ਨਾਲ ਭਾਈ ਗੁਰਦੀਪ ਸਿੰਘ ਭੁੱਲਰ, ਜਿਹੜੇ ਕਿ ਮਹਾਂਪੁਰਖਾਂ ਦੇ ਸੇਵਾਦਾਰ ਨੇ, ਸੰਤ ਬਾਬਾ ਹਜ਼ਾਰਾ ਸਿੰਘ ਜੀ ਨਿੱਕੇ ਘੁੰਮਣਾ ਵਾਲਿਆਂ ਦੇ, ਤੇ ਅੱਠੇ ਪਹਿਰ ਟਹਿਲ ਸੇਵਾ ਲਹਿਰ ਦੇ ਵਿੱਚ ਪਿਛਲੇ 3.5 ਸਾਲਾਂ ਤੋਂ ਸਾਡੇ ਨਾਲ ਸੇਵਾ ਕਰਦੇ ਪਏ ਨੇ। ਸੋ ਉਹ ਆਵਾਜ਼ਾਂ ਸੁਣ ਕੇ ਇਹਨਾਂ ਨੇ ਸੰਗਤ ਦੇ ਸਨਮੁਖ ਆਪਣੇ ਆਪ ਨੂੰ ਪੇਸ਼ ਕੀਤਾ ਹੈ ਕਿ ਅਸੀਂ ਬਾਕੀ ਅੱਗੇ ਤੁਸੀਂ ਆਪਣੇ ਮਨ ਦੀ ਭਾਵਨਾ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਾਈ ਸਾਹਿਬ ਭਾਈ ਗੁਰਜੀਤ ਸਿੰਘ ਜੀ ਬਚਨ ਕਰ ਰਹੇ ਸਨ। ਉਹਨਾਂ ਨੇ ਕਿਹਾ ਕਿ ਜੇ ਮੈਂ ਸ਼ਹੀਦੀ ਪਾਵਾਂਗੇ ਦੁਸ਼ਟ ਸਰਕਾਰ ਨੂੰ ਹਿਲਾਉਣ ਵਾਸਤੇ, ਜੇ ਮੈਂ ਸ਼ਹੀਦੀ ਪਾਉਣਾ ਤੇ ਦੂਸਰਾ ਸਿੰਘ ਤਿਆਰ ਹੋਵੇ। ਤੇ ਮੇਰੇ ਮਨ 'ਚ ਸਤਿਗੁਰਾਂ ਨੇ ਬਖਸ਼ਿਸ਼ ਕੀਤੀ। ਮੇਰਾ ਮਨ ਕਹਿ ਰਿਹਾ ਸੀ ਵੀ ਤਿਆਰ ਹੋ ਜਾ, ਤਿਆਰ ਹੋ ਜਾ, ਪਰ ਮੇਰੇ ਤੋਂ ਹਿੰਮਤ ਨਹੀਂ ਪੈ ਰਹੀ। ਫਿਰ ਸਤਿਗੁਰਾਂ ਨੇ ਠਾਲਤਾ ਮੈਨੂੰ। ਮੈਂ ਅਰਦਾਸ ਕਰਦਾ ਕਿ ਉਹ ਸਾਡਾ ਵੀਰ ਲੰਬੀ ਆਯੂ ਜੀਵੇ ਤੇ ਸਾਡੇ ਨਾਲ ਵਿਚਰੇ। ਥੱਲੇ ਮੋਰਚੇ 'ਚ ਬਹੁਤ ਕੰਮ ਕਰਨ ਵਾਲਾ। ਮੈਂ ਇਹ ਨਹੀਂ ਚਾਹੁੰਦਾ, ਸਦਾ ਇਹ ਅਰਦਾਸ ਕਰਦਾ ਵਾਂ ਕਿ ਸਤਿਗੁਰੂ ਜੀ ਉਹਦੀ ਲੰਬੀ ਆਯੂ ਕਰੇ, ਪਰ ਉਹਨਾਂ ਦੇ ਬਚਨ ਨੂੰ ਫੁੱਲ ਚੜਾਉਂਦਾ ਹੋਇਆ ਮੈਂ ਸੰਗਤ ਤੋਂ ਮਾਫੀ ਮੰਗਦਾ ਤੇ ਸੰਗਤ ਤੋਂ ਅਸ਼ੀਰਵਾਦ ਮੰਗਦਾ ਕਿ ਮੈਨੂੰ ਇਸ ਯੋਗ ਸਮਝਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਇੱਕ
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਜੋ ਜੀ ਆਵੇ ਜੋ ਰਾਜੀ ਜਾਵੇ, ਗੁਰੂ ਹਰਗੋਬਿੰਦ ਸਾਹਿਬ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ। ਸੋ ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਇਹ ਨਾ ਸੋਚਿਓ ਕਿ ਭਾਈ ਗੁਰਜੀਤ ਸਿੰਘ ਇਕੱਲਾ ਹੀ ਆ, ਬਾਜਾਂ ਵਾਲੇ ਦੀ ਮਿਹਰ, ਉਹਦੇ ਸ਼ਹੀਦਾਂ ਦੀ ਫੌਜ ਆ ਮਗਰ। ਸੋ ਇਹ ਸਾਨੂੰ ਟਰਕਾਉਣ ਵਾਲੀ ਜਾਂ ਸਾਨੂੰ ਇਗਨੋਰ ਕਰਨ ਵਾਲੀ ਜਿਹੜੀ ਨੀਤੀ ਆ ਨਾ, ਇਹਦੇ ਬਾਰੇ ਭੁੱਲ ਕੇ ਵੀ ਨਾ ਸੋਚਿਓ। ਅਸੀਂ ਚਾਹੁੰਦੇ ਆ ਕਿ ਰੱਬ ਤੁਹਾਡੇ ਸਿਰ ਤੇ ਸਿਹਰਾ ਸਜਾ ਦੇ। 10 ਸਾਲ ਹੋ ਗਏ ਆ, ਤਿੰਨ ਮੁੱਖ ਮੰਤਰੀ ਜਾ ਚੁੱਕੇ ਆ, ਚੌਥਾ। ਤੇ ਜੇ ਨਹੀਂ ਤੁਸੀਂ ਆਪਣੀ ਝੋਲੀ ਦੇ ਵਿੱਚ ਇਹ ਦਾਤ ਪਵਾਉਣੀ ਤੇ ਫਿਰ ਤੁਹਾਡੀ ਬਦਕਿਸਮਤੀ ਆ, ਆਪਾਂ ਕਹਿ ਸਕਦੇ ਆ। ਅਸੀਂ ਤਾਂ ਸਾਰੀ ਸੰਗਤ ਚਾਹੁੰਦੇ ਆ ਕਿ ਹੁਣ ਤੁਹਾਡੀ ਸਰਕਾਰ ਸਾਡੇ ਨਾਲ ਮੀਟਿੰਗਾਂ ਵੀ ਕਰਦੀ ਪਈ ਆ। ਕਿਉਂ ਪ੍ਰਧਾਨ ਸਾਹਿਬ, ਸਰਪੰਚ ਸਾਹਿਬ, ਮੀਟਿੰਗਾਂ ਚੰਗੀਆਂ ਹੋ ਰਹੀਆਂ ਨੇ, ਪਰ ਹੁਣ ਇਹ ਆ ਵੀ ਸਾਡੀ ਉਹ ਗੱਲ ਜਿਹੜੀ ਅਸੀਂ ਚਾਹੁੰਦੇ ਆ ਨਾ ਕਿ ਪੰਜਾਬ ਵਾਲੇ ਆਪਣਾ ਕਾਨੂੰਨ ਬਣਾ ਲੈਣ, ਫਿਰ ਗਿੱਲਾ ਪੀਣ ਪਾ ਕੇ ਨਾ ਸਾਨੂੰ ਦੇ ਦਿਓ ਕਿ ਫੇਰ 7 ਸਾਲ ਅਸੀਂ ਮੱਥੇ ਮਾਰਦੇ ਰਹੀਏ। ਹਾਂਜੀ।
ਸ਼ੁਕਰੀਆ ਜੀ।
ਹਾਂ, ਅਸੀਂ ਡੀਜੀਪੀ ਸਾਹਿਬ ਨੂੰ ਵੀ ਮਿਲ ਕੇ ਆਏ ਸੀਗੇ ਤੇ ਉਹਨਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਆ ਭਾਈ, ਇਸ ਸਾਡੀਆਂ ਬੇਨਤੀਆਂ ਨੂੰ ਪ੍ਰਵਾਨ ਕਰ ਲਓ ਤੇ ਬੇਅਦਬੀਆਂ ਦਾ ਜਿਹੜਾ ਕੋਹੜ ਆ ਨਾ, ਇੱਕ ਧੱਬਾ ਲੱਗਦਾ ਪਿਆ ਹਨਾ। ਸਰਪੰਚ ਸਾਹਿਬ ਜਦੋਂ ਵਚਨ ਕਰਦੇ, ਸਹੀ ਗੱਲ ਜਾਨ ਨਿਕਲ ਜਾਂਦੀ ਆ। ਕੀ ਕੁਝ ਨਹੀਂ ਹੋ ਚੁੱਕਾ, ਕੀ ਕੁਝ ਨਹੀਂ ਹੋ ਚੁੱਕਾ ਸਾਡੇ ਨਾਲ। ਇਹ ਤਾਂ ਮੈਂ ਸਮਝਦਾ ਧੰਨ ਇਹਨਾਂ ਸਾਰਿਆਂ ਦਾ ਜਿਗਰ ਜਿਹੜਾ ਜਰਦੇ ਪਏ ਆ, ਉਹ ਜਰ ਕੇ ਗੁਰੂ ਕੀ ਪਾਵਨ ਬਾਣੀ ਨੂੰ ਹੈ ਉਹ ਜਿਹੜੀ ਇਹ ਗੱਲ ਕਹਿੰਦੇ, ਮੇਰੇ ਤਾਂ ਮੂੰਹੋਂ ਵੀ ਨਹੀਂ ਨਿਕਲਦੀ ਵੀ ਐਸੇ ਐਸੇ ਮਤਲਬ ਜਲੀਲ ਕਰਨ ਦੇ ਹੱਦ ਤੱਕ ਜਾ ਚੁੱਕੇ ਨੇ। ਇਹਨਾਂ ਨੂੰ ਵੀ ਗੋਲੀਆਂ ਮਾਰੋ, ਹਾਂ, ਇਹਨਾਂ ਦੇ ਵੀ ਘਰ ਢਾਓ, ਹਾਂ, ਜੇ ਬਲਡੋਜ਼ਰ ਚਲਾਉਣੇ ਆ ਇਹਨਾਂ ਦੇ ਵੀ ਚਲਾਓ।
ਸਹੀ ਹੈ।
ਉਹ ਸਾਡੇ ਵੀ ਸੀਨੇ ਠੰਡ ਪਏ, 10 ਸਾਲ ਹੋ ਗਏ ਆ ਇਹ ਜ਼ੁਲਮ ਝੱਲਦੇ ਪਏ ਆ। ਤੇ ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ, ਸਾਡੀਆਂ ਬੇਨਤੀਆਂ ਨੂੰ ਛੇਤੀ ਤੋਂ ਛੇਤੀ ਪ੍ਰਵਾਨ ਕਰੋ। ਆ 21 ਤਰੀਕ ਤੋਂ ਜਿਹੜਾ ਸੈਸ਼ਨ ਸ਼ੁਰੂ ਹੋ ਰਿਹਾ ਨਾ, ਇਹਦੇ 'ਚ ਲੈ ਕੇ ਆਓ ਕਾਨੂੰਨ ਤਾਂ ਕਿ ਸਾਡੇ ਵੀਰ ਨੂੰ।
ਸਰਕਾਰ ਨਾਲ ਜਿਹੜੀ ਗੱਲਬਾਤ ਹੋਈ ਸੀ, ਉਸ ਤੋਂ ਅੱਗੇ ਤੁਹਾਡੀ ਦੁਬਾਰਾ ਮੁਲਾਕਾਤ ਹੋਈ ਹੈ? ਸਰਪੰਚ ਸਾਹਿਬ ਨੇ ਦੱਸਿਆ ਸੀ ਵੀ ਅਮਨ ਅਰੋੜੇ ਹੋਰਾਂ ਦੇ ਥਰੂ ਤੁਹਾਡੀ ਗੱਲਬਾਤ ਹੋਈ ਸੀ।
ਹਾਂਜੀ ਹਾਂਜੀ।
ਕੋਈ ਉਸ ਤੋਂ ਬਾਅਦ ਕੋਈ ਸੁਨੇਹਾ, ਕੋਈ ਗੱਲਬਾਤ ਹੋਈ ਸਰਕਾਰ ਨਾਲ ਮੁੜ ਕੇ?
ਉਸ ਤੋਂ ਬਾਅਦ ਦੁਬਾਰਾ
ਦੁਬਾਰਾ ਜਿਹੜੀ ਚੰਡੀਗੜ੍ਹ ਹੋਈ ਸਾਡੀ 2 ਸੈਕਟਰ ਦੇ ਵਿੱਚ, ਚੰਡੀਗੜ੍ਹ
ਇੱਕ ਮਿੰਟ,
ਇੱਕ ਇੱਕ
ਇਹ
ਦੁਬਾਰਾ ਜਿਹੜੀ ਸਾਡੀ ਅਮਨ ਅਰੋੜਾ ਨਾਲ ਮੀਟਿੰਗ ਹੋਈ ਆ, ਉਹ ਚੰਡੀਗੜ੍ਹ 2 ਸੈਕਟਰ ਉਹਨਾਂ ਦੀ ਸਰਕਾਰੀ ਕੋਠੀ ਆ, ਉੱਥੇ ਹੋਈ ਆ।
ਠੀਕ ਹੈ ਜੀ,
ਤੇ ਉਹਨਾਂ ਨੇ ਸਾਨੂੰ ਇਹ ਵੀ ਕਿਹਾ ਵੀ ਅਸੀਂ ਵਿਧਾਨ ਸਭਾ ਦੇ ਵਿੱਚ ਵੀ ਇਸ ਮੁੱਦੇ ਨੂੰ ਲੈ ਕੇ ਜਾਵਾਂਗੇ।
ਠੀਕ ਹੈ। ਤੁਹਾਡੀ ਕੋਈ ਲੀਗਲ ਟੀਮ ਆ ਜਿਹੜੀ ਕੋਈ ਵਕੀਲ ਹੋਣਗੇ ਜਾਂ ਹੋਰ ਜਿਹੜੇ ਸਲਾਹ ਦਿੰਦੇ ਹੋਣਗੇ, ਕੀ ਪੰਜਾਬ ਗਵਰਨਮੈਂਟ ਕਾਨੂੰਨ ਲਿਆ ਸਕਦੀ ਹੈ? ਗੱਲ ਹੋਈ ਤੁਹਾਡੀ?
ਪੰਜਾਬ ਗਵਰਨਮੈਂਟ ਆਪਣੇ ਲੈਵਲ ਤੇ ਤੇ ਸੂਬੇ ਦੇ ਵਿੱਚ ਕਾਨੂੰਨ ਲਿਆ ਸਕਦੀ ਹੈ।
ਲਿਆ ਸਕਦੀ ਹੈ। ਫਿਰ ਤੁਸੀਂ ਸਰਕਾਰ ਤੇ ਦਬਾਅ ਬਣਾ ਰਹੇ ਹੋ ਇਸ ਗੱਲ ਦਾ ਵੀ ਤੁਸੀਂ ਲੈ ਕੇ ਆਓ ਕਾਨੂੰਨ, ਜੇ ਹੋਰ ਸਟੇਟਾਂ 'ਚ ਨਹੀਂ ਵੀ ਆਉਂਦਾ, ਨਹੀਂ ਵੀ ਬਣਦਾ, ਕੇਂਦਰ ਨਹੀਂ ਵੀ ਬਣਾਉਂਦੀ, ਤਾਂ ਘੱਟੋ ਘੱਟ ਪੰਜਾਬ ਦੇ ਵਿੱਚ ਤਾਂ ਇਹਨੂੰ ਲਾਗੂ ਹੋ ਸਕਦਾ। ਤੇ ਸਾਡਾ ਮੰਨ ਲਓ ਜਿਹੜਾ ਇਹ ਬੰਦਾ ਉੱਪਰੋਂ ਗੁਰਜੀਤ ਸਿੰਘ, ਭਾਈ ਗੁਰਜੀਤ ਸਿੰਘ, ਇਸ ਗੱਲ ਤੇ ਵੀ ਘੱਟੋ ਘੱਟ ਤਸੱਲੀ ਹੋ ਸਕਦੀ ਹੈ ਵੀ ਸਟੇਟ ਗਵਰਨਮੈਂਟ ਨੇ ਕਾਨੂੰਨ ਬਣਾਇਆ ਤੇ ਹੇਠਾਂ ਆ ਜੇ, ਪਰਿਵਾਰ ਚ ਆਵੇ।
ਬਲਕਿ ਅਸੀਂ ਤਾਂ ਚਾਹੁੰਦੇ ਹੀ ਇਹ ਆ ਕਿ ਸਟੇਟ ਗਵਰਨਮੈਂਟ ਪਹਿਲਾਂ ਬਣਾਏ।
ਇਹ ਸਾਡੀਆਂ ਮੀਟਿੰਗਾਂ ਇਸ ਸੰਬੰਧ ਦੇ ਵਿੱਚ ਹੋ ਰਹੀਆਂ ਨੇ ਵੀ ਤੁਸੀਂ ਕਾਨੂੰਨ ਬਣਾਓ, ਤੁਸੀਂ ਬਣਾ ਸਕਦੇ ਹੋ। ਉਹ ਇੱਕ ਦਬਾਅ ਵਾਲੀ ਮੀਟਿੰਗ ਹੈ ਵੀ ਭਾਈ ਤੁਸੀਂ ਬਣਾਓ, ਤੁਸੀਂ ਬਣਾ ਸਕਦੇ ਹੋ। ਦੋ ਵਾਰੀ ਜਿਹੜੀ ਮੀਟਿੰਗ ਹੋਈ ਆ, ਪਹਿਲਾਂ ਸੰਗਰੂਰ ਹੋਈ ਆ, ਹੁਣ ਚੰਡੀਗੜ੍ਹ ਹੋਈ ਆ। ਸੰਗਰੂਰ ਦੇ ਵਿੱਚ ਸ਼ਾਮਲ ਸੀਗੇ ਸਾਡੇ ਨਾਲ ਤੇ ਸਰਪੰਚ ਸਾਹਿਬ ਸ਼ਾਮਲ ਸੀਗੇ ਚੰਡੀਗੜ੍ਹ ਜਦੋਂ ਗਏ ਹੈਗੇ।
ਹਾਂਜੀ,
ਕਹਿਣ ਦਾ ਮਤਲਬ ਵੀ ਉਸੇ ਸੰਬੰਧ 'ਚ
ਦੱਸਿਆ, ਮੇਰੀ ਕੱਲ ਇਹਨਾਂ ਨਾਲ ਇੰਟਰਵਿਊ ਹੋਈ ਆ, ਕੱਲ ਇਹਨਾਂ ਨੇ ਗੱਲਾਂ ਦੱਸੀਆਂ ਨੇ, ਪਰ ਮੇਰਾ ਸਵਾਲ ਕੱਲ ਵੀ ਇਹੀ ਸੀ, ਅੱਜ ਵੀ ਫੇਰ ਦੁਬਾਰਾ ਪੁੱਛਦਾ। ਪਰ ਫੇਰ ਵੀ ਪੰਜਾਬ ਦੇ ਵਿੱਚ 3.5 ਕਰੋੜ ਤੋਂ ਵੱਧ ਆਬਾਦੀ ਹੈ ਤੇ ਸਿੱਖਾਂ ਦੀ ਜੇ 20% 30% ਵੀ ਮੰਨ ਲਿਆ ਜਾਵੇ, ਉਹਦੇ ਵਿੱਚ ਜਿਹੜੇ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਲੈ ਕੇ ਜਿਹੜੀ ਮੰਗ ਹੋ ਰਹੀ ਹੈ, ਜਿਹੜੇ ਬੰਦੇ ਇੱਥੇ ਆਉਂਦੇ ਨੇ ਉਹ ਬਿਲਕੁਲ ਨਾ ਮਾਤਰ ਨੇ। ਕੀ ਦੇਖਦੇ ਹੋ ਤੁਸੀਂ?
ਇਹ ਤਾਂ ਹੁਣ
ਵੇਖੋ ਜੀ,
ਕੁਝ ਲੋਕਾਂ ਦੀ ਜ਼ਮੀਰ ਮਰੀ ਹੋਈ ਹੈ ਜੀ।
ਪਤਾ ਹੀ ਆਪਾਂ ਨੂੰ ਹੁਣ ਵੀ ਜ਼ਮੀਰ ਖਤਮ ਹੋ ਚੁੱਕੀ ਹੈ, ਬਸ ਇਹਦੇ ਵਿੱਚ ਤਾਂ ਇਹੀ ਕਹਿ ਸਕਦੇ ਹਾਂ।
ਲੋਕਾਂ ਦੀ ਜ਼ਮੀਰ ਬਹੁਤ ਜ਼ਿਆਦਾ ਮਰੀ ਹੋਈ ਹੈ, ਜਾਗਦਿਆਂ ਜ਼ਮੀਰਾਂ ਵਾਲੇ ਹੀ ਆਉਂਦੇ ਨੇ।
ਲੇਕਿਨ ਜਦੋਂ ਮੋਰਚਾ ਸ਼ੁਰੂ ਕੀਤਾ ਸੀ ਉਹਦੇ ਨਾਲੋਂ ਫਰਕ ਹੈ, ਅੱਗੇ ਨਾਲੋਂ ਕੁਝ ਲੋਕ ਜੁੜੇ ਨੇ, ਆਉਂਦੇ ਨੇ। ਚਲੋ ਇਹ ਹੋ ਜਾਂਦਾ ਵੀ ਕਿਸੇ ਸਟੇਜ ਦੇ ਵਿੱਚ ਜ਼ਿਆਦਾ ਇਕੱਠ ਹੋ ਜਾਂਦਾ, ਕਿਸੇ ਸਟੇਜ ਦੇ ਵਿੱਚ ਤੁਸੀਂ ਸਮਾਂ ਦਿੰਦੇ ਆ ਥੋੜ੍ਹਾ ਜਿਹਾ ਘੱਟ ਜਾਂਦਾ, ਕੋਈ ਕੰਮਕਾਰ ਹੁੰਦੇ ਨੇ ਇਹੋ ਜਿਹੇ ਵਿਚਰਨ ਵਾਲੇ।
ਨਹੀਂ,
ਹੁਣ ਇਸੇ ਵਾਸਤੇ ਹੀ ਜਿਹੜਾ ਅਸੀਂ ਅਗਲਾ 30 ਤਰੀਕ ਦਾ ਇਕੱਠ ਇਸੇ ਲਈ ਰੱਖਿਆ ਜੀ।
ਗੱਲ ਪਰ ਇਸ ਲਈ
ਦੂਜੇ ਪਾਸੇ ਜਿਹੜੇ ਸਿਆਸੀ ਇਕੱਠ ਹੁੰਦੇ ਨੇ ਜਾਂ ਅਕਾਲ ਤਖਤ ਦੇ ਜਥੇਦਾਰ ਨੂੰ ਲੈ ਕੇ ਜਾਂ ਹੋਰ ਮੁੱਦਿਆਂ ਨੂੰ ਲੈ ਕੇ ਬੜੇ ਘੱਟ ਵੱਡੇ ਵੱਡੇ ਇਕੱਠ ਹੋ ਜਾਂਦੇ ਨੇ। ਜਿਹੜੇ ਸਾਰਾ ਕੁਝ ਜੁੜਿਆ ਕਿਹਦੇ ਨਾਲ ਹੈ? ਗੁਰੂ ਗ੍ਰੰਥ ਸਾਹਿਬ ਜੀ ਨਾਲ। ਜੇ ਕੋਈ ਪਾਠੀ ਪਾਠ ਕਰਦਾ, ਕਿੱਥੋਂ ਪਾਠ ਕਰਦਾ? ਗੁਰੂ ਗ੍ਰੰਥ ਸਾਹਿਬ ਜੀ ਤੋਂ। ਜੇ ਕੋਈ ਪ੍ਰਚਾਰਕ ਪ੍ਰਚਾਰ ਕਰਦਾ, ਕਿੱਥੋਂ ਸੇਧ ਲੈ ਕੇ? ਗੁਰੂ ਗ੍ਰੰਥ ਸਾਹਿਬ ਤੋਂ ਲੈ ਕੇ। ਪਰ ਜੇ ਉਹਨਾਂ ਦਾ ਹੀ ਇੱਥੇ ਤੱਕ ਕੱਲ ਸਰਪੰਚ ਸਾਹਿਬ ਨੇ ਇੱਕ ਬੜੀ ਵੱਡੀ ਗੱਲ ਕਹੀ, ਦਿਲ ਨੂੰ ਵੀ ਠੇਸ ਲੱਗੀ, ਮੈਨੂੰ ਕਹਿਣਾ ਵੀ ਆਪਣੇ ਮੂੰਹੋਂ ਬੜਾ ਔਖਾ ਲੱਗਦਾ ਵੀ ਉਸ ਚੀਜ਼ ਦੇ ਵਿੱਚ ਪਾ ਕੇ ਗੁਰੂ ਗ੍ਰੰਥ ਸਾਹਿਬ ਦੇ ਪੱਤਰੇ ਡੇਗੇ ਗਏ, ਜਿਹਨੂੰ ਅਸੀਂ ਇੱਥੇ ਬੋਲਣ ਲੱਗਿਆਂ ਵੀ ਸ਼ਰਮ ਮਹਿਸੂਸ ਕਰਦੇ ਹਾਂ, ਤੇ ਕਿਸੇ ਦਾ ਕੋਈ ਬਿਆਨ ਨਾ ਆਉਣਾ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਤਾਂ ਉਹ ਸ਼ਰਮ ਆ ਰਹੀ। ਇਹੀ ਤਾਂ ਸਭ ਤੋਂ ਵੱਡਾ ਦੁਖਾਂਤ ਆ। ਜੇ ਜ਼ਿੰਮੇਵਾਰ ਜਿਨ੍ਹਾਂ ਨੂੰ ਬੋਲਣਾ ਚਾਹੀਦਾ ਸੀ, ਜੇ ਉਹ ਬੋਲੇ ਹੁੰਦੇ ਤੇ ਭਾਈ ਗੁਰਜੀਤ ਸਿੰਘ ਨੂੰ ਟਾਵਰ ਤੇ ਨਾ ਚੜ੍ਹਨਾ ਪੈਂਦਾ।
ਇੱਕ ਗੱਲ ਅਸੀਂ ਜ਼ਰੂਰ
ਅਸਲ 'ਚ ਉਹ ਜਿਹੜਾ ਸਾਡਾ ਉਹ ਜਿਹੜਾ ਮੈਂ ਪੰਜਾਬੀ ਦਾ ਇੱਕ ਲਫ਼ਜ਼ ਵਰਤਣ ਲੱਗਾ, ਸਾਡਾ ਉਹ ਛਿੱਤਰ ਕਮਜ਼ੋਰ ਹੋ ਗਿਆ। ਨਹੀਂ ਤਾਂ ਕੋਈ ਸਮਾਂ ਸੀਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦਾ ਬਿਆਨ ਆਉਂਦਾ ਸੀ ਤੇ ਕੇਂਦਰ ਤੱਕ ਹਿੱਲ ਜਾਂਦੇ ਸੀ।
ਹਿੱਲ ਜਾਂਦੇ ਸੀ, ਬਿਲਕੁਲ।
ਸਾਡਾ ਉਹ ਛਿੱਤਰ ਕਮਜ਼ੋਰ ਹੋਇਆ, ਸਾਡੀਆਂ ਉਹ ਸੰਸਥਾਵਾਂ ਕਮਜ਼ੋਰ ਨੇ, ਉਹਦੇ ਕਰਕੇ ਅੱਜ ਅਸੀਂ ਤਰਲਿਆਂ ਤੇ ਆ, ਇਹ ਕਾਨੂੰਨ ਸਾਨੂੰ ਮੰਗਣੇ ਪੈ ਰਹੇ ਨੇ। ਮੈਂ ਇੱਕ ਗੱਲ ਸੋਚਦਾ ਪਿਆ ਸੀ, ਤੁਸੀਂ ਵੀ ਪਿੱਛੇ ਵੇਖਿਆ, ਸੀਨੀਅਰ ਸਾਰੇ ਪੱਤਰਕਾਰ ਬੜੇ ਸੀਨੀਅਰ ਇਸ ਵੇਲੇ ਖੜੇ ਹੋ ਤੁਸੀਂ, ਤੁਹਾਡੇ ਅੰਦਰ ਵੀ ਦਰਦ ਆ, ਕਿਉਂਕਿ ਜਿਨ੍ਹਾਂ ਦੇ ਨਹੀਂ ਦਰਦ ਉਹ ਨਹੀਂ ਆਏ। ਜਦੋਂ ਕਿਤੇ ਬਾਰਡਰ ਦੇ ਉੱਤੇ ਗੱਲ ਹੁੰਦੀ ਆ, ਸਾਡੇ ਡਿਫੈਂਸ ਮਿਨਿਸਟਰ ਸਾਹਿਬ ਭਾਰਤ ਮਾਤਾ ਕੀ ਜੈ ਤੋਂ ਬਾਅਦ ਕਹਿੰਦੇ ਆ ਕੋਈ ਸਿੱਖ ਹੈਗਾ ਤੇ ਆ ਕੇ ਜਕਾਰਾ ਬੁਲਾਏ। ਤੁਸੀਂ ਵੇਖੀ ਹੋਣੀ ਸਾਰਿਆਂ ਨੇ ਵੀਡੀਓ, ਬਾਰਡਰਾਂ ਦੇ ਉੱਤੇ ਸਾਡੇ ਜਕਾਰੇ।
ਆ ਵੀਡੀਓ ਆਈ ਜੀ।
ਬਿਲਕੁਲ
ਇਸ ਵੀਰ ਦਾ, ਇਸ ਫੌਜੀ ਦਾ ਕੋਈ ਹਾਲ ਪੁੱਛਣ ਆਇਆ ਕਿ ਡਿਫੈਂਸ ਮਿਨਿਸਟਰੀ ਤੋਂ ਕਿਸੇ ਨੂੰ ਆਉਣਾ ਨਹੀਂ ਸੀ ਚਾਹੀਦਾ ਵੀ ਕਿਉਂ ਸਾਡਾ ਇੱਕ ਸਾਬਕਾ ਫੌਜੀ ਜਿਹਨੇ ਆਪਣੀ ਜ਼ਿੰਦਗੀ ਮੁਲਕ ਦੇ ਲੇਖੇ ਲਾਈ, ਉਹ ਕੀ ਮੰਗਦਾ ਕੀ ਪਿਆ? ਕੀ ਮੰਗਦਾ? ਕਾਨੂੰਨ ਹੀ ਮੰਗਦਾ ਪਿਆ। ਹੱਦ ਹੋ ਗਈ ਹੈ ਇਸ ਮੁਲਕ ਦੇ ਵਿੱਚ, ਮਤਲਬ ਐਡਾ ਸਾਨੂੰ ਡੀਗ੍ਰੇਡ ਕਰਨ ਦੀ ਇਹ ਨੀਤੀ ਚੱਲਦੀ ਪਈ, ਕੀ ਚੱਲਦਾ ਪਿਆ ਸਮਝ ਤੋਂ ਬਾਹਰ ਹੀ ਗੱਲ ਹੋਈ ਪਈ ਆ ਕਿ ਇੱਕ ਕਾਨੂੰਨ ਮੰਗਣ ਦੇ ਵਾਸਤੇ ਇੱਕ ਫੌਜੀ 5 ਮਹੀਨਿਆਂ ਤੋਂ ਟਾਵਰ ਤੇ ਚੜਿਆ ਬੈਠਾ, 2 ਮਹੀਨੇ ਤੋਂ ਉਹਨੇ ਰੋਟੀ ਛੱਡ ਦਿੱਤੀ ਆ। ਜਿਹੜੇ ਇੱਥੇ ਨਹੀਂ ਆ ਰਹੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਉਹ ਤੁਸੀਂ 2 ਟਾਈਮ ਦੀ ਰੋਟੀ ਛੱਡ ਕੇ ਵੇਖੋ, ਪਾਣੀ ਵੀ ਪੀ ਲਓ, ਚਾਹ ਵੀ ਪੀ ਲਓ, 2 ਟਾਈਮ ਦੀ ਰੋਟੀ ਛੱਡ ਕੇ ਵੇਖੋ ਕੀ ਬਣਦਾ।
ਜਿਹੜੇ ਗ੍ਰੰਥੀ ਸਿੰਘ ਇੱਥੇ ਪਹੁੰਚੇ ਨੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਜੇ ਵੈਸੇ ਜੇ ਸਾਰੇ ਗ੍ਰੰਥੀ ਸਿੰਘ ਇਕੱਠੇ ਹੋ ਕੇ ਇੱਥੇ ਆ ਜਾਣ ਮੈਂ ਕਹਿੰਦਾ ਵੀ ਇੱਥੇ ਪੈਰ ਰੱਖਣ ਨੂੰ ਥਾਂ ਨਾ ਹੋਵੇ, ਸਾਰਾ ਸਮਾਣਾ ਬਲੌਕ ਹੋ ਸਕਦਾ, ਕਿਉਂਕਿ ਆਪਾਂ ਨੂੰ ਪਤਾ ਹੀ ਹੈ ਵੀ ਹਾਂ ਜੀ, ਇਕੱਲੇ ਗ੍ਰੰਥੀ ਸਿੰਘ ਹੀ ਆ ਜੀ।
ਥਾਨ ਅੱਜ ਇਕੱਲੇ ਗ੍ਰੰਥੀ ਸਿੰਘ ਹੀ ਆ ਜਾਣ।
ਬਿਲਕੁਲ। ਇੱਕ ਗੱਲ ਹੋਰ,
ਕੁਛ ਪਹੁੰਚੇ ਨੇ, ਉਹਨਾਂ ਦਾ ਧੰਨਵਾਦ ਵੀ ਹੈ।
ਪਰ ਬਹੁਤ ਘੱਟ।
ਇੱਕ ਬੇਨਤੀ ਅੱਜ ਅਸੀਂ ਤੁਹਾਡੇ ਸਾਰੇ ਮੀਡੀਆ ਦੇ ਰਾਹੀਂ ਇਹ ਕਰਨਾ ਚਾਹੁੰਦੇ ਹਾਂ ਕਿ 30 ਤਰੀਕ ਨੂੰ ਵੱਡਾ ਇਕੱਠ ਇੱਥੇ ਰੱਖਿਆ ਗਿਆ ਹੈ।
ਹਾਂ, ਬਹੁਤ ਘੱਟ ਨੇ।
ਅਸੀਂ ਥੋੜਾ ਜਿਹਾ ਟਾਈਮ ਪਾਇਆ ਵਿੱਚ ਹਨਾ, ਥੋੜੇ ਦਿਨ, ਮਤਲਬ ਡੇਢ ਕੁ ਹਫ਼ਤੇ ਦਾ ਸਮਾਂ, ਤੇ 30 ਤਰੀਕ ਨੂੰ ਸਮਾਣੇ ਚੱਲੋ। ਇਹ ਇੱਕ ਹੋਕਾ ਜਿਹੜਾ ਅਸੀਂ ਦਿੱਤਾ ਇਸ ਸਟੇਜ ਤੋਂ, ਇਹਨੂੰ ਹੁਣ ਪਿੰਡੋਂ ਪਿੰਡੀ ਸੁਨੇਹਾ ਪਹੁੰਚਾਵਾਂਗੇ, ਤੁਸੀਂ ਵੀ ਪਹੁੰਚਾਓ ਕਿ 30 ਤਰੀਕ ਨੂੰ ਹਰ ਵਸਿੰਦਾ ਜਿਹੜਾ ਆਪਣੇ ਆਪਣੇ ਪਿੰਡੋਂ ਟਰਾਲੀਆਂ ਤੋਰੋ। ਸਾਨੂੰ ਇੱਕ ਗੱਲ ਪਤਾ ਲੱਗੀ, ਮੇਰਾ ਮਨ ਬਹੁਤ ਦੁਖੀ ਹੋਇਆ। ਅਸੀਂ ਕਿਸਾਨੀ ਮੋਰਚੇ 'ਚ ਬਹੁਤ ਕੁਝ ਕਰਦੇ ਰਹੇ ਹਾਂ। ਸਵਾ ਸਾਲ ਅਸੀਂ ਵੀ ਉੱਥੇ ਲਾਏ, ਲੰਗਰ ਲਾਏ। ਹਰ ਲੰਗਰ ਦੇ ਵਿੱਚ ਜਿੱਥੇ ਵੀ ਜਿਹੜੇ ਚੀਜ਼ ਦੀ ਲੋੜ ਹੁੰਦੀ ਸੀ, ਯੂਕੇ ਟਰਸਟ, ਸੰਗਤ ਟਰਸਟ ਵੱਲੋਂ ਅਸੀਂ ਉੱਥੇ ਪਹੁੰਚਾਉਂਦੇ ਰਹੇ ਕਿ ਤੰਬੂ ਪਹੁੰਚਾਓ, ਆਹ ਪਹੁੰਚਾਓ, ਆਹ ਪਹੁੰਚਾਓ। ਤੇ ਅੱਜ ਇਹ ਸੁਣਨ ਨੂੰ ਮਿਲ ਰਿਹਾ ਕਿ ਕਿਸਾਨ ਯੂਨੀਅਨ ਵਾਲੇ ਮਨਾ ਕਰਦੇ ਪਏ ਵੀ ਸਮਾਣੇ ਮੋਰਚੇ ਤੇ ਨਹੀਂ ਜਾਣਾ। ਜੇ ਇਹ ਗੱਲ ਸੱਚ ਹੈ ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੀ ਕਿਸਾਨ ਯੂਨੀਅਨ ਵਾਲਿਆਂ ਨੂੰ, ਜਿਹੜੇ ਕੋਈ ਇਦਾਂ ਦੀ ਗੱਲ ਕਰਦੇ ਪਏ, ਇਹ ਗੱਲਾਂ ਤੋਂ ਹਟ ਜਾਓ। ਇਹ ਮੋਰਚਾ ਗੁਰੂ ਗ੍ਰੰਥ ਸਾਹਿਬ ਜੀ ਦਾ ਤੇ ਗੁਰੂ ਗ੍ਰੰਥ ਸਾਹਿਬ ਸਾਰਿਆਂ ਦਾ। ਜੇ ਕਿਸਾਨੀ ਮੋਰਚਾ ਦਿੱਲੀ ਵਾਲਾ ਜਿੱਤਿਆ ਗਿਆ ਸੀ ਤੇ ਗੁਰੂ ਘਰ ਦੇ ਲੰਗਰਾਂ ਦੇ ਸਿਰ ਤੇ ਜਿੱਤਿਆ ਗਿਆ ਸੀ। ਉਹ ਲੰਗਰ ਚਾਹੇ ਫਿਰ ਹਰਿਆਣੇ ਤੋਂ ਜਾਂਦੇ ਸੀ ਜਾਂ ਪੰਜਾਬ ਦੇ ਕਾਰ ਸੇਵਾ ਵਾਲੇ ਬਾਬੇ ਉੱਥੇ ਜਾ ਕੇ ਬੈਠੇ ਸੀ।
ਹੋ ਸਕਦਾ ਕੋਈ ਇਹ ਲੜਾਉਣ ਦਾ ਕਾਰਨ ਹੋਵੇ, ਕੋਈ ਮਤਲਬ ਸ਼ਰਾਰਤੀ ਅਨਸਰ ਇਹ ਚੀਜ਼ ਕਰਦੇ ਹੋਣ, ਇਦਾਂ ਦੀ ਗੱਲ ਹੋਵੇ ਨਾ।
ਨਹੀਂ, ਉਹ ਕਲੀਅਰ ਕਰ ਦੇਣਾ, ਪਿੰਡਾਂ ਦੇ ਵਿੱਚ ਕਲੀਅਰ ਕਰਨ ਵੀ ਜਾਓ ਤੁਸੀਂ, ਸ਼ਾਬਾਸ਼, ਰੋਲਣ ਟਰਾਲੀਆਂ ਤੋੜੋ ਨਾ, ਇੱਥੇ ਆ ਕੇ ਟਰਾਲੀਆਂ ਲੱਗੀਆਂ ਹੋਣ।
ਛਾਪਾ ਦੇ ਵੇ ਨਾ ਵੇ ਕੱਲੇ ਇਹਨਾਂ ਦਾ ਹੀ ਨਾਂ ਲੈਂਦੇ ਨੇ। ਜਿਹੜੇ ਨਿਹੰਗ ਸਿੰਘ ਬੁੱਢਾ ਦਲ ਅੱਗੇ ਜਾ ਕੇ ਬੈਠਾ ਸੀ, ਉਹਨਾਂ ਦਾ ਨਾਂ ਨਹੀਂ ਲਿਆ ਤੁਸੀਂ।
30 ਤਰੀਕ ਨੂੰ ਸਮਾਣੇ ਚੱਲੋ।
ਆਹਾ।
ਉਹਨਾਂ ਦਾ ਨਾਂ ਨਹੀਂ ਲੈਂਦੇ ਬੁੱਢਾ ਦਲ ਦਾ, ਜਿਨ੍ਹਾਂ ਨੇ ਜਾ ਕੇ ਅੱਗੇ ਫਤਿਹ ਸਾਹਿਬ ਤੋਂ
30 ਤਰੀਕ ਨੂੰ ਸਮਾਣੇ ਚੱਲੋ।
ਇੱਕ ਹੋਰ ਬੇਨਤੀ ਕਰਦੇ ਆ
ਕੀਤੀ ਸੀ।
ਹਾਂਜੀ।
ਵੀ 29 ਤਰੀਕ ਨੂੰ ਜਿੰਨੀ ਕੁ ਸੰਗਤ ਆ ਸਕਦੀ ਹੈ ਇੱਥੇ ਸੇਵਾ ਲਈ, ਕਿਉਂਕਿ 30 ਤਰੀਕ ਨੂੰ ਲੰਗਰ ਲੱਗਣਾਗਾ, ਤਾਂ ਉਹਦੇ ਲਈ ਪਕੌੜੇ ਲੰਗਰ ਲਈ ਤੇ ਪ੍ਰਸ਼ਾਦੇ ਦੇ ਲੰਗਰ ਲਈ, ਰੋਟੀ ਪਾਣੀ ਲਈ।
ਹਾਂ, ਜਿਨ੍ਹਾਂ ਨੇ ਸਾਰੇ ਅੱਗੇ ਮੋਰਚਾ ਲਾਇਆ ਜਾ ਕੇ ਬੁੱਢੇ ਦਲ ਨੇ, ਉਹਨਾਂ ਦਾ ਨਾਂ ਨਹੀਂ ਲੈਂਦੇ ਤੁਸੀਂ।